Hello guys, welcome back to Anhadh Gill Vlogs. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
Anhadh Gill Vlogs ਤੇ ਕਰਦੇ ਹਾਂ ਤੁਹਾਡਾ welcome ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਮੇਰੇ ਵੱਲੋਂ।
ਅੱਜ ਦੀ ਸ਼ੁਰੂਆਤ ਕਰਦੇ ਹਾਂ ਨਵੇਂ ਦਿਨ ਤੇ ਨਵੇਂ ਵਲੌਗ ਦੇ ਨਾਲ।
ਹੂੰ
ਇੱਧਰ ਬਾਬਾ ਜੀ ਦਾ ਪ੍ਰਕਾਸ਼ ਹੋਣ ਡਿਆ। ਅੱਜ ਕਿਹੜਾ ਹੈਗਾ ਤੇਰਾ ਉਹ ਮੋਨੀਟਰਿੰਗ ਕਿਹੜਾ ਹੈਗਾ ਅੱਜ ਦਾ?
ਕਿਹੜਾ?
ਕੀ ਸੀ ਪ੍ਰੋਗਰਾਮ?
ਉਹ ਫੰਕਸ਼ਨ ਨਹੀਂ ਸੀ।
ਅਸੈਂਬਲੀ ਕੀ ਸੀ?
ਅਸੈਂਬਲੀ ਨੂੰ ਹੋਲਡ ਕਰਨਾ।
ਹਾਂ, ਅਸੈਂਬਲੀ ਨੂੰ ਹੋਲਡ ਕਰਨਾ। ਚਲੀਏ ਫਿਰ?
ਚਲੋ।
ਚਲੋ।
ਅੱਜ ਤੇ ਆਪਾਂ ਲੇਟ ਬਣ ਗਏ, ਅੱਜ ਤੇ ਮੈਨੂੰ ਨੀਂਦ ਬੜੀ ਆਉਂਦੀ ਆ।
ਚੱਲ ਆਣ ਕੇ ਸੌਵਾਂਗੇ ਦੁਪਹਿਰੇ।
ਨਹੀਂ, ਫਿਰ ਰਾਤ ਨੂੰ ਨਹੀਂ ਸੁੱਤਾ ਜਾਂਦਾ।
ਛੁੱਟੀ ਆ ਕੱਲ ਸੰਡੇ ਨੂੰ।
ਉਹ ਸੱਚ ਹੀ।
ਆਪਾਂ ਅਨਹਦ ਦੇ ਸਕੂਲ ਪਹੁੰਚੇ ਆ ਤੇ ਬਹੁਤਾ ਜ਼ਿਆਦਾ ਇਸ ਵਕਤ ਆ ਜੀ, ਅਜੇ ਤੱਕ ਟੀਚਰ ਨਹੀਂ ਆਇਆ ਕੋਈ। ਮੈਡਮ ਨੇ ਰਾਤੀ ਮੈਸੇਜ ਕੀਤਾ, ਮੈਡਮ ਕਹਿੰਦੇ ਸਾਢੇ ਸੱਤ ਵਜੇ ਆ ਜਾਇਓ। ਹਨਾ, ਆਪਾਂ ਪੰਜ ਮਿੰਟ ਪਹਿਲਾਂ ਆ ਗਏ, ਉਹ ਸੱਤ ਵਜੇ ਨੂੰ ਪੰਜ ਮਿੰਟ ਰਹਿੰਦੇ। ਅਜੇ ਤੱਕ ਤੇਰਾ ਕੋਈ ਸਟਾਫ ਨਹੀਂ ਆਇਆ।
ਹੁਣ ਵੇਟ ਕਰਨ।
ਹੁਣ ਆਪਾਂ ਬੈਠੇ ਰਿਸੈਪਸ਼ਨ ਤੇ ਵੇਟ ਕਰਨ। ਹਨਾ, ਆਓ ਉਹਨਾਂ ਦੇ ਹੋ ਗਏ ਸ਼ੁਰੂ ਤੇਰੇ ਹੁਣ ਟੀਚਰ ਸਕੂਲ ਵਾਲੇ, ਅਟੈਂਡੈਂਸ ਲੱਗਣੀਆਂ ਸ਼ੁਰੂ ਹੋ ਗਈਆਂ ਹੈਂ। ਇੱਧਰ ਅਜੇ ਸਫਾਈ ਹੋਣ ਡਈ ਹੈ, ਝਾੜੂ ਝੂੜੂ ਵੱਜਣ ਡਏ ਆ। ਲਰਨ ਕਰ ਰਹੇ
ਮੈਂ ਸੁਣਾਉ।
ਅਨਹਦ ਆ ਇੱਧਰ ਇੰਨਾ ਕੁਛ ਕੀ ਬਣਾਇਆ ਤੇਰੇ ਆ ਸਾਰਾ? ਨੰਬਰ ਕਾਊਂਟਿੰਗ ਬੁੱਕਸ ਹਨਾ, ਉਹ ਸਾਰੇ ਇੱਧਰ ਯੂਨੀਫਾਰਮ ਵਾਲੇ, ਉਹ ਸਪੋਰਟਸ ਦਾ ਵੀ ਆ ਗਿਆ ਵਿੱਚ ਹਨਾ ਸਮਾਨ ਸਾਰਾ। ਫਿਰ ਕੀ ਬੋਲਿਆ ਅਸੈਂਬਲੀ ਚ ਅੱਜ ਅਨਹਦ ਨੇ? ਫਿਰ
ਉਹੀ।
ਫਿਰ ਕੀ ਕੀਤਾ ਇਹ?
ਆਪਾਂ
ਤੂੰ ਬੜੀ ਇਸ ਵਕਤ ਚੱਲ ਗਿਆ ਤੂੰ ਤਾਂ ਅੱਜ ਸਕੂਲ।
ਸਾਰੇ ਬੱਚੇ ਇਹੋ ਟਾਈਮ ਤੇ ਆਉਂਦੇ ਨੇ।
ਅੱਛਾ, ਆਪਾਂ ਲੇਟ ਚੱਲ ਆਪਾਂ ਲੇਟ ਪਹੁੰਚਦੇ ਆ।
ਹਾਂਜੀ ਪਾਪਾ, ਰੋਜ਼ ਆਪਾਂ ਸਾਢੇ ਪੰਜ ਵਜੇ ਉੱਠਿਆ ਕਰਾਂਗੇ।
ਅੱਛਾ, ਮੈਂ ਤਾਂ ਰੋਜ਼ ਹੀ ਉੱਠਦਾ, ਤੂੰ ਹੀ ਨਹੀਂ ਉੱਠਦਾ ਸਾਢੇ ਪੰਜ ਵਜੇ।
ਹਾਂ, ਐ ਝੂਠ ਹੈ, ਕਦੀ ਕਦੀ ਤਾਂ ਤੁਸੀਂ ਸਾਢੇ ਸੱਤ ਵਜੇ ਉੱਠਦੇ।
ਕੱਲ ਸੰਡੇ ਆ, ਕੱਲ ਲੇਟ ਉੱਠਾਂ। ਉਹ ਮੈਂ ਉਦੋਂ ਠੀਕ ਨਹੀਂ ਆ ਪੁੱਤ, ਉਦੋਂ ਮੈਂ ਲੇਟ ਉੱਠਿਆ, ਬੁਖਾਰ ਹੋ ਗਿਆ ਸੀ ਮੈਨੂੰ।
ਅੱਛਾ।
ਹੂੰ ਆਹੋ, ਮੋਟੂ ਇਹ ਨਿਗਾਹ ਆ ਜਾਂਦਾ ਹੈ ਪਿੱਛੇ ਤੇ ਹੁਣ ਵੇ ਮੋਟੂ ਮੇਰੇ ਜਿੱਡਾ ਹੋ ਚੱਲਿਆ ਈ।
ਹੂੰ।
ਹਨਾ।
ਮੰਮਾ ਕਿੱਥੇ? ਮੈਨੂੰ ਵੇਖ ਕੇ ਲੋਕ ਤੇ ਨਹੀਂ ਗਏ।
ਮੰਮਾ ਗਾਇਬ ਹੋ ਗਈ, ਉਧਰ ਭਾਬੀ ਘਰ ਨਾ ਗਈ ਹੋਵੇ।
ਪਾਪਾ ਜੀ, ਆ ਵੇਖੋ, ਤੁਹਾਨੂੰ ਇੱਕ ਚੀਜ਼ ਵਿਖਾਵਾਂ।
ਜਾਦੂ।
ਮੇਰੇ ਕੋ ਪਹਿਲਾਂ
ਅਰੇ ਜਦੋਂ ਤੂੰ ਦੋ ਗੁੱਤਾਂ ਕਰ ਲੈਣਾ, ਮੇਰਾ ਦੀਪੂ ਹੀ ਵਰਗਾ ਲੱਗਦਾ ਤੂੰ।
ਸਾਰੇ ਕਹਿੰਦੇ।
ਹਨਾ, ਸੇਮ ਦੀਪੂ ਹੀ ਜਾਪਦਾ ਤੂੰ। ਅੱਜ ਦੀਪੂ ਹੀ ਮਿਲੀ ਸਾਨੂੰ ਉੱਥੇ, ਮੱਥਾ ਟੇਕਣ ਗਏ ਬਾਬਾ ਸ਼ਹੀਦਾਂ ਸਾਹਿਬ।
ਪਤਾ ਮੈਨੂੰ, ਤੇ ਦੱਸਣ ਦੇ ਉਹ।
ਆਹੋ, ਭੂਈ ਮਿਲੀ ਉੱਥੇ।
ਪਾਪਾ ਦੱਸਣ ਦੇ ਜੋ ਪਾਪਾ ਦੁਬਈ ਗਏ ਸੀ ਗੱਲਾਂ।
ਸਟੋਰੀਆਂ ਸੁਣਾਈਆਂ ਨਾ ਦੁਬਈ ਦੀਆਂ ਤੈਨੂੰ ਅੱਜ, ਟਰੱਕਾਂ ਦੀਆਂ ਗੱਲਾਂ ਸੁਣਾਈਆਂ ਕਿੰਨੀਆਂ ਤੈਨੂੰ।
ਹੂੰ।
ਉਹ ਵੀ ਦੱਸਿਆ ਮੈਂ ਤੈਨੂੰ ਜਿੱਦਾਂ ਮੈਂ ਉਹ- ਉਹ ਜਿਹੜੀ ਬੂਟ ਲੈ ਕੇ ਆਇਆ ਮੈਂ ਕੂਪਨ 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 ਦੇ ਉੱਤੇ ਸ਼ਾਪਿੰਗ ਕਰਦੇ ਸੀ, ਜਿਹੜੀ ਬੜੀ ਟੌਪ ਦੀ ਦੁਬਈ ਦੇ ਵਿੱਚ।
ਫ੍ਰੀ ਚ।
ਫ੍ਰੀ ਕੂਪਨ ਮਿਲਦੇ ਸੀ ਦੁਬਈ ਦੇ ਵਿੱਚ।
ਪੰਦਰਾਂ ਬੂਟ।
ਪੰਦਰਾਂ ਇੰਨੇ ਹੋਣੇ ਆ, ਦਸ ਜਾਂ ਪੰਦਰਾਂ ਬੂਟ ਹੋਣੇ ਜਿਹੜੇ ਮੈਂ ਲੈ ਕੇ ਆਇਆ ਉਦੋਂ ਸ਼ਾਪਿੰਗ ਕਰਕੇ।
ਤੁਸੀਂ ਆਪਣੇ ਵਿਆਹ ਤੋਂ ਪਹਿਲਾਂ ਵੀ ਗਏ ਹੋ?
ਪਹਿਲਾਂ, ਵਿਆਹ ਤੋਂ ਪਹਿਲਾਂ ਗਿਆ ਮੈਂ।
ਜੇ ਛੋਟੇ ਜਿਹੇ ਹੁੰਦੇ?
ਛੋਟਾ ਥੋੜ੍ਹੀ ਹੁੰਦਾ ਮੈਂ, ਪਲੱਸ ਟੂ ਕੀਤੀ ਸੀ, ਪਲੱਸ ਟੂ ਕਰਕੇ ਚਲ ਗਿਆ।
ਅੱਛਾ ਜੀ, ਪਲੱਸ ਟੂ ਤੱਕ ਪੜ੍ਹੇ?
ਬਸ ਪਲੱਸ ਟੂ ਕੀਤੀ।
ਅੱਗੇ ਨਹੀਂ ਕੀਤੀ?
ਹੂੰ।
ਪਾਪਾ ਜੀ, ਆਹ ਵੇਖੋ।
ਫਿਰ ਮੈਂ ਬਾਅਦ ਚਲ ਗਿਆ ਹਾਂ ਤੇ।
ਵੇਖੋ, ਇੱਦਾਂ ਹੋਣਾ ਹੁਣ।
ਹੂੰ।
ਧਿਆਨ ਰੱਖਿਓ, ਇੱਦਾਂ ਹੋਣਾ। ਹਜੇ ਵੀ ਤਾਂ ਅੱਗੇ ਹੀ ਪਰ ਇਹ ਤਾਂ ਚੇਂਜ ਹੋ ਗਈਆਂ।
ਆਹੋ, ਇੱਧਰਲੀ ਇੱਧਰ ਆ ਗਈ, ਇੱਧਰਲੀ ਇੱਧਰ ਆ ਗਈ। ਇਹ ਆਪਾਂ ਹੁਣ ਫੇਰ ਦੁਬਾਰੇ ਵੀਡੀਓ ਸ਼ੂਟ ਕਰਕੇ ਹਟੇ ਸੂਟਾਂ ਦੀ ਤੇ ਆਪਾਂ ਫੇਰ ਪੈਕਿੰਗ ਕਰਨ ਦੇ, ਤਿਆਰੀਆਂ ਕਰਨ ਦੇ ਆ। ਰੈਡੀ ਹੋ ਗਏ ਆ। ਵੀਡੀਓ ਹੋ ਗਈ ਸ਼ੂਟ ਵਿੰਦਰ ਆਪਣੀ?
ਹੋ ਗਈ,
ਹੋ ਗਈ ਕੰਪਲੀਟ। ਆਪਾਂ ਕਰੀਏ ਸੈਟਅਪ ਆਪਣਾ ਇਹ ਚੇਂਜ।
ਹਾਂਜੀ। ਆਵੇ ਵੇਖਣ ਦੀ ਕਿਸੇ ਸੂਟ ਵੇਖ।
ਸੂਟ ਬਾਹਰ ਤੈਨੂੰ ਥੋੜੇ ਵਿਖਾਏ, ਹੁਣ ਕਹਿੰਦੀ ਸੂਟ ਨਹੀਂ ਵਿਖਾਇਆ। ਇਹਨੂੰ ਬੈਠੀ ਰਹਿਣ ਦੇ ਤੂੰ, ਇਹਨੇ ਤਾਂ ਕੋਈ ਨਾ ਕੋਈ ਕੱਢ ਲੈਣਾ ਵਿੱਚੋਂ। ਇਹਨੇ ਕਹਿਣਾ ਇਹਨੇ ਕਹਿਣਾ ਮੈਨੂੰ ਆਹ ਦੇ ਦੇ, ਮੈਨੂੰ ਆਹ ਦੇ ਦੇ, ਮੈਨੂੰ ਆਹ ਦੇ ਦੇ।
ਨਹੀਂ, ਨਵਾਂ ਬਣਾਇਆ ਇਹਨਾਂ ਨੇ। ਅੱਜ ਨਹੀਂ ਵੇਖਿਆ ਕੋਈ, ਠੀਕ ਨਹੀਂ ਵਿਚਾਰੇ ਅੱਜ।
ਇਹਨੇ ਤਾਂ ਕੋਈ ਨਾ ਕੋਈ ਸੂਟ ਸਿਲੈਕਟ ਕਰ ਹੀ ਲੈਣਾ।
ਅੱਜ ਨਜ਼ਰ ਲਾ ਲਈ, ਠੀਕ ਨਹੀਂ ਹੈਗੇ ਵਿਚਾਰੇ।
ਆਹੋ, ਆ ਵੇਖ ਕਵਲ, ਮੈਸੇਜ ਆਉਣ ਡਿਆ ਭਈ ਆਪਾਂ ਜਿਹੜੀਆਂ ਹੋਣੀਆਂ ਵੀਡੀਓ ਪਾ ਕੇ ਹਟੇ ਨਾ ਲਾਈਵ, ਉਹਦੇ ਫੋਨ ਦੇ ਉੱਤੇ ਮੈਸੇਜ ਵੱਜਣੇ ਸ਼ੁਰੂ ਹੋ ਗਏ।
ਹਾਂਜੀ। ਵੱਧ ਤੋਂ ਵੱਧ ਲਓ ਸੂਟ।
ਉਹਨੇ ਆਫਰ ਤਗੜੀ ਪਾਈ ਨਾ ਆਪਾਂ
ਸੂਟ ਲੈ ਲਓ। ਹੈਂ,
ਆਹੋ।
ਆਫਰ ਜੋ ਪਾਈ ਆ।
ਆ ਸੇਲ ਲਾਤੀ ਨਾ
ਮੈਨੂੰ ਲੱਗਦਾ ਕਿ ਆਪਾਂ ਇਹ ਸਾ- ਅਹ ਜਿਹੜੀ ਸੇਲ ਆ, ਮਤਲਬ ਉਹ ਸਾਲ ਬਾਅਦ ਹੀ ਸ਼ੁਰੂ ਕੀਤੀ ਆ, ਪਿਛਲੇ ਸਾਲ ਆਈ ਸੀ
ਸੈਟ।
ਪਿਛਲੇ ਸਾਲ ਲਾਈ ਸੀ, ਐਤਕੀ ਸਾਲ ਬਾਅਦ ਕੀਤੀ।
ਤੇ ਫਿਰ ਆ ਗਈ ਸ਼ੁਰੂ ਕੀਤੀ ਆ।
ਫਿਰ ਆਪਾਂ
ਹੁਣ ਆਪਾਂ ਆਪਾਂ ਇਹ ਸੇਲਾਂ ਜਿਹੜੀਆਂ ਨਾ, ਇਹ ਸੇਲਾਂ ਦੇ ਮੇਲੇ ਜਿਹੜੇ ਲੈ ਕੇ ਆਉਂਦੇ ਰਹਿਣਾ ਬਸ ਹੁਣ।
ਇਹ ਗਰਮੀਆਂ ਆ ਗਈਆਂ ਨੇ, ਇਹ ਕੰਮ ਚੱਲਣਾ।
ਹਾਂ, ਆਪਾਂ ਤੁਹਾਨੂੰ ਤੋਹਫੇ ਨਵੇਂ ਨਵੇਂ ਦਿੰਦੇ ਰਹਿਣੇ, ਬਸ ਨਵੇਂ ਨਵੇਂ ਸੂਟ ਤੁਸੀਂ ਸਵਾਉਂਦੇ ਰਹਿਣਾ ਸਾਡੇ ਕੋਲ ਲੈ ਕੇ ਤੇ ਇਦਾਂ ਹੀ ਸਾਨੂੰ ਪਿਆਰ ਦਿੰਦੇ ਰਹਿਣਾ ਤੇ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਿਣਾ ਬਸ।
ਹਾਂਜੀ।
ਤੇ ਇੱਕ ਦੋ ਬੇਨਤੀਆਂ ਹੋਰ ਕਰਨ ਵਾਲੀਆਂ ਸੀ। ਇੱਕ ਤੇ ਕਵਲ ਤੇ ਤੇਰੇ ਤੇਰੇ ਨਾਲ ਗੱਲਾਂ ਕਸਟਮਰ ਦੀਆਂ ਦੋ ਤਿੰਨ ਸਾਂਝੀਆਂ ਕਰਨੀਆਂ ਹੈਗੀਆਂ। ਸਬਸਕ੍ਰਾਈਬਰ ਸਾਡੇ ਕੁਝ ਨਵੇਂ ਜੁੜੇ ਆ ਤੇ ਕੁਝ ਸਾਡੇ ਪਹਿਲੇ ਸੀਗੇ। ਉਹ ਵਿਚਾਰੇ ਨਾ ਇਹ ਗੱਲ ਬਾਰ-ਬਾਰ ਸਾਨੂੰ ਮੈਸੇਜ ਵੀ ਕਰਨ ਡਏ, ਕਮੈਂਟ ਵੀ ਆਉਣ ਡਏ ਕਿ ਤੁਸੀਂ ਚੈਨਲ ਕਿਉਂ ਨਹੀਂ ਬਣਾਉਂਦੇ। ਹੁਣ ਮੈਨੂੰ ਇਹ ਗੱਲ ਦੱਸੋ ਵੀ ਕਿਉਂ ਨਹੀਂ ਬਣਾਉਂਦੇ, ਦੱਸੋ ਹੁਣ ਜਰੀ ਮੈਨੂੰ।
ਅਸੀਂ ਵੈਸੇ ਹੀ ਸਾਨੂੰ ਇੰਨਾ
ਮੈਂ ਹਲੇ ਨਹੀਂ ਇੰਟਰਸਟ ਹੈਗਾ, ਹਲੇ ਮੈਂ ਥੋੜਾ ਟਾਈਮ ਖਲੋ ਕੇ, ਹਲੇ ਮੈਂ ਨਹੀਂ ਚਾਹੁੰਦੀ ਕਿ ਮੈਂ ਬਣਾਵਾਂ ਆਪਣਾ।
ਇੰਟਰਸਟ ਨਹੀਂ ਹੈਗਾ ਚੈਨਲ ਬਣਾਉਣ ਦਾ।
ਇਹੋ ਸੇਮ ਜਵਾਬ ਮੈਂ ਅੱਜ ਦੇ ਦਿੱਤਾ ਸੀਗਾ ਇੱਕ ਭੈਣ ਨੂੰ ਤੇ ਉਹ ਆਂਦੇ ਸਾਨੂੰ ਯਕੀਨ ਨਹੀਂ ਆਉਣ ਡਿਆ।
ਪਤਾ ਕੀ ਗੱਲ ਅਸਲ,
ਮੈਂ ਮੈਂ ਫਿਰ ਮੈਂ ਕਵਲ ਦੇ ਪ੍ਰਾਹੁਣੇ ਦਾ ਨੰਬਰ ਲੈ ਲਾ।
ਕਿਉਂਕਿ ਅਸਲ 'ਚ ਅਸੀਂ ਸਾਰੀ ਸਾਰੇ ਜਣੇ ਤੇ ਅਸੀਂ ਇਕੱਠੇ ਰਹਿੰਦੇ ਆ, ਹਨਾ।
ਫੇਰ ਯਕੀਨ ਹੋ ਜਾਊਗਾ। ਵੀਰ ਜੀ, ਤੁਸੀਂ ਕਵਲ ਦੇ ਪ੍ਰਾਹੁਣੇ ਦਾ ਨੰਬਰ ਜਿਹਨੂੰ ਕਿਹਨਾਂ ਨੂੰ ਕਵਲ ਦੇ ਪ੍ਰਾਹੁਣਾ ਇਹ ਨਾ ਕਵਲ ਦੇ ਹੱਥੋਂ ਨਿਕਲ ਜੇ। ਮੈਂ ਲੱਭਦੀ ਰਹਿਣਾ ਕਵਲ ਦਾ ਪ੍ਰਾਹੁਣਾ ਕਿਤੇ ਉਹ ਗਿਆ ਹੋਵੇ।
ਕਵਲ ਦੇ ਪ੍ਰਾਹੁਣੇ ਦਾ ਨੰਬਰ ਨਾ ਗੱਲ, ਕਵਲ ਦੇ ਪ੍ਰਾਹੁਣੇ ਦਾ ਨੰਬਰ ਨਾ ਲੀਕ ਹੋ ਜਾਏਗਾ। ਅੱਛਾ, ਵਿੰਦਰ ਕੁਛ ਕਹਿਣ ਡਿਆ ਹੈਗਾ ਮਗਰ।
ਮੈਂ ਕਿਉਂਕਿ ਅਸੀਂ ਸਾਰੀ ਸਾਰੇ ਜਣੇ ਅਸੀਂ ਇਕੱਠੇ ਹੁੰਦੇ ਹਾਂ ਰੋਜ਼ ਹੀ, ਰੋਜ਼ ਅਸੀਂ ਇਕੱਠੇ ਰਹਿੰਦੇ ਆ, ਤੇ ਇਸ ਕਰਕੇ ਫਿਰ ਅਸੀਂ ਜੋ ਇੱਕੋ ਇੱਕੋ ਚੀਜ਼ ਅਸੀਂ ਨਾ ਬਣਾਉਣੀ ਹੈ, ਉਹ ਅਸੀਂ
ਆਹੋ,
ਬੜਾ ਹਾ- ਅਸੀਂ ਅਸੀਂ ਕੀ ਬਣਾਵਾਂਗੇ ਹਨਾ, ਜੋ ਇਹਨਾਂ ਨੇ ਬਣਾਉਣਾ।
ਸੇਮ ਬਣ ਜਾਣੀ ਹੈ। ਜੋ ਇਹ ਆਪਣਾ ਬਣਿਆ ਉਹ ਹੀ ਬਣਾਉਣੇ ਬਣਦੇ ਆ।
ਤੇ ਰੋਜ਼ ਰੋਜ਼ ਵੀ ਨਹੀਂ ਬਣਦਾ।
ਮਤਲਬ ਪਤਾ ਕੀ ਆ, ਚੱਲ ਆਪਾਂ ਬਣਾਉਣ ਦੀ ਵੀ ਕੋਈ ਗੱਲ ਨਹੀਂ ਗੀ, ਚੱਕਰ ਇਹ ਆ ਵੀ ਕੰਟੈਂਟ ਰੋਜ਼-ਰੋਜ਼ ਨਹੀਂ ਲੱਭਦਾ।
ਹਾਂ, ਰੋਜ਼ ਰੋਜ਼, ਹਾਂਜੀ।
ਨਾਲੇ ਅਸੀਂ ਇੰਨਾ ਅਜੇ ਇੰਨੀ
ਅਸੀਂ ਮੈਂ ਆਪ ਖੁਦ ਕੰਟੈਂਟ ਹੈ ਨਹੀਂ ਗੇ ਤੇ ਮੈਂ ਆਪ ਦੂਜੇ ਤੀਜੇ ਦਿਨ ਵੀਡੀਓ ਪਾਉਣ ਡਿਆ।
ਅਸੀਂ ਇੰਨੀ ਦਿਮਾਗ ਤੇ ਟੈਨਸ਼ਨ ਨਹੀਂ ਪਾਉਂਦੀ ਅਜੇ।
ਮੈਂ ਦੱਸਦੀ, ਮੈਂ ਸਭ ਤੋਂ ਮੇਨ ਗੱਲ ਪਤਾ ਕੀ, ਮੈਂ ਮੈਂ ਦੱਸਦੀ, ਅਰਵਿੰਦਰ ਨੇ ਘਰੋਂ ਚੱਲ ਜਾਣਾ ਸਾਢੇ ਸੱਤ ਵਜੇ, ਮਤਲਬ ਇਸ ਵਕਤ ਚੱਲ ਜਾਣਾ, ਤੇ ਮੈਂ ਇਕੱਲੀ ਸਾਰਾ ਦਿਨ ਕੀ ਵਲੌਗ ਬਣਾਇਆ ਕਰੂੰਗੀ, ਮੈਨੂੰ ਇਹ ਸਮਝ ਨਹੀਂ ਆਉਂਦੀ।
ਹਾਂ,
ਤੇ ਕਿਆ ਕਰ ਹੱਥ
ਮੰਮੀ ਨੂੰ ਕੈਮਰਾ ਫੜਾ ਹੇਠ।
ਗਾਇਸ, ਵੀਰੇ ਖਾਣਾ ਖਾ ਲਓ।
ਹਾਂ,
ਤੂੰ
ਅੱਜ ਮੈਂ ਆਹ ਬਣਾਇਆ, ਅੱਜ ਮੈਂ ਆਹ ਬਣਾਇਆ, ਬਸ ਇਹੋ ਕੁਛ ਹੀ ਆ।
ਕਿਉਂਕਿ ਅਜੇ ਸਾਡਾ ਚੈਨਲ ਬਣਾਉਣ ਵਾਲਾ ਕੋਈ ਨਹੀਂ ਧਿਆਨ, ਕੁਛ ਨਹੀਂ ਅਜੇ ਮਾਈਂਡ ਦੇ ਵਿੱਚ ਵੀ
ਆਹਾ,
ਹਾਂ, ਹਾਲੇ ਮੈਂ ਸੱਚੀ ਮੈਨੂੰ ਮੈਂ ਇੰਸਟਾ ਤੇ ਵੀ ਆਪਣਾ ਮਤਲਬ ਇੰਨਾ ਨਹੀਂ
ਚੈਨਲ ਬਣਾਉਣਾ,
ਤੇਰੀ ਮੈਂ ਆਈਡੀ ਆਈਡੀ ਵੀ ਮੈਂ ਉਹਨਾਂ ਨੂੰ ਮੈਂਸ਼ਨ ਕਰਤੀ ਸੀ।
ਧਿਆਨ ਦਿੰਦੀ।
ਮੈਂ ਕਿਹਾ ਤੁਸੀਂ ਡਾਇਰੈਕਟ ਮੈਸੇਜ ਕਰ ਲਓ, ਮੈਂ ਕਿਹਾ ਪੁੱਛ ਲਓ, ਮੈਂ ਕਿਹਾ ਪਤਾ ਨਹੀਂ ਕਿਉਂ ਕਨਫਿਊਜ਼ਨ। ਉਹ ਜਤਿੰਦਰ ਹੋਣ ਵਾਲੇ,
ਇੱਕ ਇਹ ਬਿਜੀ ਵੀ ਹੁੰਦੀ ਨਾ, ਸਟਿਚਿੰਗ ਕਰਦੀ
ਹਾਂਜੀ, ਸਟਿਚਿੰਗ ਕਰਕੇ
ਹਾਂ
ਉਹਦੇ ਕਰਕੇ ਵੀ ਫਿਰ ਘਰ ਦਾ ਕੰਮ ਵੀ
ਵੀ ਨਹੀਂ ਟਾਈਮ ਹੁੰਦਾ। ਹਾਂਜੀ,
ਜਤਿੰਦਰ ਜਤਿੰਦਰ ਮਨਦੀਪ ਵਾਲਾ ਜਿਹੜਾ ਚੈਨਲ ਆ, ਉਹ 'ਤੇ ਵੀ ਕਮੈਂਟ ਮੈਸੇਜ ਕਰਨ ਡਿਆ ਕਸਟਮਰ ਕਿ ਤੁਸੀਂ ਚੈਨਲ ਕਿਉਂ ਨਹੀਂ ਬਣਾਉਣ ਡਏ ਆਪਣਾ, ਚੈਨਲ ਕਿਉਂ ਨਹੀਂ ਬਣਾਉਣ ਡਏ।
ਕਰਨਾ ਹੁੰਦਾ।
ਕਿਉਂਕਿ ਹੁਣ ਵੀ ਅਸੀਂ ਜਿਹੜਾ ਇੰਸਟਾਗ੍ਰਾਮ ਦਾ ਚੈਨਲ ਬਣਾਇਆ ਨਾ, ਅਸੀਂ ਉੱਤੇ ਵੀ ਵੀਡੀਓ ਪੰਜ ਜਾਂ ਸੱਤ ਦਿਨ ਬਾਅਦ ਅਪਲੋਡ ਕਰਦੇ ਹਾਂ ਇੱਕ।
ਆਹਾ,
ਅਸੀਂ ਰੋਜ਼ ਸਾਡੇ ਕੋਲ ਨਹੀਂ ਹੁੰਦੀ ਉੱਤੇ ਵੀ,
ਏਦਾਂ ਨਹੀਂ ਹੈਗਾ ਕਿ ਇਸ ਬੰਨੇ ਧਿਆਨ ਨਹੀਂ ਹੈਗਾ ਕਿ ਆਪਾਂ ਮਤਲਬ ਕਿ ਹਾਂ
ਟਾਈਮ ਟਾਈਮ ਵੀ ਨਹੀਂ ਹੈਗਾ ਇੰਨਾ।
ਇੰਨਾ ਟਾਈਮ ਨਹੀਂ ਹੈਗਾ ਅਜੇ ਸਾਡੇ ਕੋਲ, ਕਿਉਂਕਿ ਅਸੀਂ ਸਾ- ਸਾਰੀ ਦਿਹਾੜੀ
ਹਾਂ, ਥੋੜਾ ਥੋੜਾ
ਕਰਾਂਗੇ ਜ਼ਰੂਰ, ਹੌਲੀ ਹੌਲੀ ਟਾਈਮ ਨਾਲ ਕਰਾਂਗੇ, ਹੱਲੇ ਨਹੀਂ।
ਸਾਰੀ ਦਿਹਾੜੀ ਕੰਮ 'ਚ ਬਿਜ਼ੀ ਰਹਿੰਦੇ ਆ। ਹਾਲੇ ਕੁਛ ਨਹੀਂ ਸਾਡਾ ਵਿਚਾਰ ਇਸ ਬਾਰੇ, ਕੋਈ ਵਿਚਾਰ ਨਹੀਂ ਅਜੇ।
ਹਾਂ,
ਇਸ ਟਾਈਮ ਤੇ ਮਤਲਬ ਤੁਸੀਂ ਹੁਣ ਆਪਣਾ ਕਲੀਅਰ ਕਲੀਅਰ ਕਰ ਦਿੱਤਾ।
ਹਾਂਜੀ,
ਹਾਂ, ਵੀ ਸਾਡਾ ਚੈਨਲ ਅਜੇ ਕੋਈ ਵਿਚਾਰ ਨਹੀਂ ਅਜੇ ਸਾਡਾ।
ਹਾਂ,
ਜਦੋਂ ਹੋਊਗਾ
ਸੋਚਾਂਗੇ।
ਤੇ ਲਓ ਬਈ,
ਅਸੀਂ ਤੁਹਾਨੂੰ ਏਦਾਂ ਵੀਡੀਓ ਬਣਾ ਕੇ ਦੱਸਾਂਗੇ ਵੀ ਅਸੀਂ ਆਪਣਾ ਚੈਨਲ ਬਣਾਉਣ ਲੱਗੇ
ਹਾਂ,
ਹਾਂ ਇਹ ਆਪਾਂ ਇਸੇ ਚੈਨਲ ਤੋਂ ਆਪਾਂ ਵੀਡੀਓ ਪਾਵਾਂਗੇ
ਹਾਂ।
ਹਾਂਜੀ।
ਵੀ ਆਹ ਸਾਡਾ ਚੈਨਲ ਜੇ, ਇਹਨੂੰ ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ, ਸ਼ੇਅਰ ਕਰਿਓ ਤੇ ਲਾਈਕ ਕਰਿਓ।
ਅਸੀਂ ਹਾਂ, ਲਾਈਕ ਕਰਿਓ
ਤੇ ਜਿਹਨੂੰ ਮੇਰੇ ਜੇ ਜੇ ਕਿਸੇ ਭੈਣ ਮੇਰੇ ਨਾਲ ਗੱਲ ਕਰਨੀ, ਮੇਰੀ ਇੰਸਟਾਗ੍ਰਾਮ ਤੇ ਆਈਡੀ ਹੈਗੀ ਹੈ ਰਵਿੰਦਰ ਤੇ ਕਵਰ।
ਤੇ ਜਾਂ ਮੇਰੇ ਮੇਰੇ ਨੰਬਰ ਤੇ,
ਹਾਂ
ਹਾਂ, ਜਾਂ ਰਵਿੰਦਰ ਦੇ ਫੋਨ ਤੇ ਫੋਨ ਕਰ ਸਕਦੇ ਆ।
ਕਿਉਂਕਿ ਅਸੀਂ ਆਪਣਾ ਪਰਸਨਲ ਨੰਬਰ ਕਿਸੇ ਨੂੰ ਨਹੀਂ ਦੇ
ਹਾਂ, ਮੈਸੇਜ
ਇੰਸਟਾਗ੍ਰਾਮ ਤੇ ਤੇਰੀਆਂ ਦੋ ਆਈਡੀਆਂ,
ਸਕਦੇ।
ਨਹੀਂ, ਮੈਂ ਬੜੀ ਵਾਰੀ ਮਨਾ ਕੀਤਾ,
ਹਾਂਜੀ,
ਦੋ ਆਈਡੀਆਂ ਇੰਸਟਾਗ੍ਰਾਮ ਤੇ।
ਮੈਂ ਕਿਹਾ ਨੰਬਰ ਨਹੀਂ।
ਆ ਇੱਕ ਰਹਿਮਤ ਹਾਂਜੀ,
ਇੱਕ ਬੁਟੀਕ ਦੇ ਨਾਂ ਤੇ ਆ ਇਹ, ਉਹਦਾ ਨਾਂ ਚੱਲ ਨਾਂ ਬੋਲਦੇ, ਆਈਡੀਆਂ ਦੋਵੇਂ ਨਾਂ ਦਾ ਬੋਲਦੇ।
ਇੱਕ ਬੁਟੀਕ ਦੀ ਹੈ ਤੇ ਇੱਕ ਇਹਦੀ ਕਵਲ ਦੀ ਹੈ।
ਇੱਕ ਮੇਰਾ
ਰਹਿਮਤ
ਰਹਿਮਤ ਬੁਟੀਕ,
ਰਹਿਮਤ ਬੁਟੀਕ।
ਰਹਿਮਤ ਬੁਟੀਕ,
ਹਾਂਜੀ, ਕਵਰ ਰਵਿੰਦਰ।
ਇੱਕ ਕਵਲ ਅਰਵਿੰਦਰ।
ਕਵਲ ਅਰਵਿੰਦਰ, ਤੇ ਇੱਕ ਮੇਰਾ ਇਰਾਦਾ ਇੱਕ ਹੋਰ ਆਈਡੀ ਬਣਾ ਦਈਏ ਤੁਹਾਡੀ।
ਇੱਕ ਨਾਲੇ ਸਾਰਿਆਂ ਨੂੰ ਕਹਿ ਦੋ ਕਿ ਵਿੰਦਰ ਆ, ਬਿੰਦਰ ਨਹੀਂ ਆ,
ਕਿਹੜੀ?
ਆਹ
ਵਿੰਦਰ, ਹਾਂਜੀ।
ਵਿੰਦਰ।
ਆਹੋ, ਜਿਹੜਾ ਸੱਚ ਇਹ ਵੀ ਕਨਫਿਊਜ਼ਨ ਹੈਗੀ, ਜਿਹੜਾ ਬਿੰਦਰ ਹੈ ਨਾ, Binder B I N D E R, ਉਹ ਸਾਡੀ ਮਾਸੀ ਦਾ ਨਾਂ ਬਿੰਦਰ, ਇਹਦਾ ਨਾਂ ਹੈਗਾ Vinder V I N D E R.
ਉਹ ਮੰਮੀ ਮੇਰੀ ਬਿੰਦਰ ਆ, ਬਿੰਦਰ।
B ਤੇ ਵੀ ਦਾ ਫਰਕ ਪੈ।
ਹਾਂ,
ਤੇ ਅੱਛਾ ਆਈਡੀ ਸੱਚ ਮੈਂ ਲੱਗਾ ਤੁਹਾਨੂੰ ਕਹਿਣੇ, ਇੱਕ ਆਈਡੀ ਹੋਰ ਬਣਾ ਕੇ ਦੇਣੀ ਤੁਹਾਨੂੰ ਆਪਾਂ,
ਕਿਹੜੀ
ਕਾਹਦੀ?
ਕਵਲ ਦਾ ਪ੍ਰਾਹੁਣਾ।
ਉਹ ਚੱਲ ਜੜੀ ਆਪਣੇ।
ਗੁੱਡੀ ਦਾ ਜਿਹੜੀ ਗੁੱਡੀ ਦਾ ਪ੍ਰਾਹੁਣਾ ਸੁਣਿਆ, ਕਵਲ ਦਾ ਪ੍ਰਾਹੁਣਾ ਹੋਊਗਾ।
ਗੁੱਡ, ਕਵਲ ਦਾ ਪ੍ਰਾਹੁਣਾ ਨਵੀਂ ਵੀਡੀਓ, ਨਵੀਂ ਆਈਡੀ ਬਣਾਉਣੀ ਆ, ਉਹ ਚ ਸਿਰਫ ਕਵਲ ਦੇ ਪ੍ਰਾਹੁਣੇ ਦਾ ਨੰਬਰ ਦਿੱਤਾ ਜਾਊ।
ਹਾਂ,
ਚੈਨਲ ਦਾ ਨਾਮ ਵੀ ਜਿਹੜਾ ਆਪਾਂ ਚੈਨਲ ਬਣਾਇਆ, ਚੈਨਲ ਦਾ ਨਾਮ ਵੀ ਇਹੋ ਰੱਖਣਾ, ਕਵਲ ਦਾ
ਕਵਲ ਦਾ
ਕਵਲ ਦਾ
ਪ੍ਰਾਹੁਣਾ।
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 ਤੇ ਲਓ ਵੀ ਹੁਣ ਮੇਰੇ ਸਾਰੇ ਭੈਣ ਭਰਾ ਸੱਜਣ ਮਿੱਤਰ ਜਿੰਨੇ ਵੀ ਆ, ਜਿਹੜੇ ਮੇਰੀ ਵੀਡੀਓ ਵੀ ਵੇਖਣ ਡਏ ਆ ਤੇ ਜਿਹੜੇ ਜਤਿੰਦਰ ਦੇ ਜਾਂ ਮਨਦੀਪ ਦੇ ਵਲੌਗ ਚੋਂ ਵੀ ਵੀਡੀਓ ਵੇਖਦੇ ਸਾਡੀਆਂ ਜਾਂ ਸਾਡੇ ਨਾਲ ਜੁੜੇ ਨੇ, ਉਹ ਪਲੀਜ਼ ਇਹ ਗੱਲ ਹੁਣ ਨੋਟ ਕਰ ਲਓ, ਸੁਣ ਲਓ, ਆਪਾਂ ਕਲੀਅਰ ਕਰਾਤਾ ਜੇ ਵੀ ਕਵਲ ਤੇ ਵਿੰਦਰ ਜਿਹੜੇ ਆ ਉਹ ਚੈਨਲ ਕਿਉਂ ਨਹੀਂ ਇਸ ਟਾਈਮ ਤੇ ਬਣਾਉਣ ਡਏ।
ਹੂੰ,
ਪਹਿਲਾਂ ਹੀ ਸਾਡਾ ਇਰਾਦਾ ਸੀ ਬਣਾਉਣ ਦਾ, ਪਰ ਅਸੀਂ ਬਣਾਇਆ ਹੀ ਨਹੀਂ ਵੀ ਨਹੀਂ ਯਾਰ, ਸਾਡੇ ਕੋਲ ਇੰਨਾ ਸਿਰ ਖਪਾ ਨਹੀਂ ਹੋਣਾ ਜੀ, ਕਿਉਂਕਿ ਸਾਡੇ ਕੋਲ ਸਿਰ ਖਪਾ ਨਹੀਂ ਹੋਣਾ, ਕਿਉਂਕਿ ਸਵੇਰੇ ਜਾਣਾ, ਸ਼ਾਮੀ ਘਰ ਵੜਨਾ, ਸਿਰ ਖਪਾਈ ਹੋਣਾ ਸਾਰੀ ਦਿਹਾੜੀ।
ਸਿਰ ਕਮਾਈ ਆ ਗਈ ਨਾ ਉਹ ਗੱਲ, ਸਿਰ ਕਮਾਈ ਹੋਣਾ।
ਬਿਜੀ ਸਾਰਾ ਦਿਨ, ਬਿਜੀ ਬਿਜੀ ਬਿਜੀ, ਟਾਈਮ ਨਹੀਂ ਇੰਨਾ ਜ਼ਿਆਦਾ
ਹਾਂ,
ਹਾਂ,
ਹੈਗਾ। ਪਹਿਲਾਂ ਵੀਡੀਓ ਸ਼ੂਟ ਕਰੋ, ਫਿਰ ਉਹਨੂੰ ਐਡਿਟ ਕਰੋ।
ਐਡਿਟ ਕਰੋ।
ਹੁਣ ਤੈਨੂੰ ਵੀ ਪਤਾ ਹੀ ਆ ਕਿ ਮੈਂ ਦੋ ਵੀਡੀਓ ਸ਼ੂਟ ਕਰਕੇ ਐਡਿਟ ਕਰਦਾ, ਮੈਨੂੰ ਰਾਤ ਨੂੰ ਡੇਢ ਦੋ ਵੱਜ ਜਾਂਦੇ ਸੌਂਦੇ।
ਹਾਂ, ਕਿਉਂਕਿ ਤੁਸੀਂ ਚਲੋ ਤੁਹਾਨੂੰ ਤੁਸੀਂ ਸਵੇਰੇ ਤੋਂ ਲੇਟ ਵੀ ਉੱਠੋ ਕੋਈ ਗੱਲ ਨਹੀਂ, ਮੈਂ ਡਿਊਟੀ ਜਾਣਾ ਹੁੰਦਾ,
ਹੂੰ,
ਡਿਊਟੀ।
ਮੇਰੇ ਕੋਲ ਨਹੀਂ ਇੰਨਾ ਹੁੰਦਾ, ਮੈਂ ਸਭ ਤੇ ਉੱਠਣਾ ਹੁੰਦਾ।
ਹਾਂ ਹਾਂ ਹਾਂ, ਤੇ ਇਹ ਕਰਕੇ ਨਾ ਮਤਲਬ ਚੈਨਲ ਦਾ ਕੋਈ ਏਡਾ ਇਸ਼ੂ ਤਾਂ ਹੈ ਨਹੀਂਗਾ, ਪਰ ਇਹ ਹੈ ਕਿ ਕੁਝ ਪ੍ਰੋਬਲਮ ਹੋ ਜਾਂਦੀਆਂ ਜਿੰਨਾ ਕਰਕੇ ਉਹਨੂੰ ਆਪਾਂ ਮੇਨਟੇਨ ਨਹੀਂ ਰੱਖ ਸਕਦੇ ਚੈਨਲ ਨੂੰ,
ਹਾਂ,
ਹਾਂਜੀ, ਮਤਲਬ ਚੈਨਲ ਬਣਾ ਲਈਏ ਫਿਰ ਤੇ ਵੀਡੀਓ ਨਾ ਪਵੇ ਹਨਾ, ਫੇਰ ਵੀ ਹੁੰਦਾ ਵਾ ਕਿ
ਬਸ।
ਫਿਰ ਵੀ ਕਹਿਣਾ ਵੀ ਇਹ ਬਣਾ ਲਿਆ, ਇਹਨਾਂ ਪਾਉਂਦੇ ਕਿਉਂ ਨਹੀਂ ਆ, ਕੀ
ਲੈ। ਹਾਂ।
ਹਾਂ ਹਾਂ ਹਾਂ, ਫਿਰ ਮੈਸੇਜ ਆਉਣੇ ਸ਼ੁਰੂ ਹੋ ਜਾਣੇ, ਰੋਜ਼ ਪਾਇਆ ਕਰੋ ਵੀਡੀਓ, ਰੋਜ਼ ਪਾਇਆ ਕਰੋ।
ਗੱਲ ਆ। ਹਾਂ, ਰੋਜ਼ ਪਾਇਆ ਕਰੋ।
ਹਾਂਜੀ।
ਰੋਜ਼ ਪਾਉਣ ਵਾਸਤੇ ਮੈਟਰ ਕਿੱਥੋਂ ਆਉਣਾ
ਹਾਂਜੀ।
ਮੈਟਰ ਨਾਲੇ ਉਹਦੇ ਲਈ ਬੰਦਾ ਵੀ ਇੱਕ ਵਿਹਲਾ ਚਾਹੀਦਾ।
ਵਿਹਲਾ, ਫਿਰ ਉਹਨੂੰ ਆਪਾਂ ਵੀਡੀਓ ਨੂੰ ਬਣਾਉਣਾ, ਸ਼ੂਟ ਕਰਨਾ, ਐਡਿਟ ਕਰਨਾ, ਫਿਰ ਆਪਾਂ ਸਾਰੇ ਇਕੱਠੇ ਹੋਵਾਂਗੇ ਫਿਰ ਹੀ ਵੀਡੀਓ
ਹਾਂ,
ਫੇਰ ਹੀ ਵੀਡੀਓ
ਬਣਨੀ।
ਫੇਰ ਹੀ ਬਣੂਗੀ। ਮੰਨ ਲਓ ਜਿੱਥੇ ਗਏ, ਜਦੋਂ ਮੰਨ ਲਓ ਜਿੱਦਾਂ ਅਸੀਂ ਤੁਹਾਡੇ ਕੋਲ ਆਏ ਆ ਤੇ ਅਸੀਂ
ਬਣਨੀ।
ਆਹਾ, ਇਹੋ ਬਣਾ ਲੈਣਾ।
ਸਾਰੇ ਇਕੱਠੀ ਬਣੀ, ਇਹੋ ਅਸੀਂ ਬਣਾ ਲੈਣਾ। ਉਹ ਫਿਰ ਤੁਸੀਂ ਇੱਕ ਜਣੇ ਦਾ ਵੇਖਣਾ, ਦੂਜੇ ਦਾ ਤੁਸੀਂ ਵੇਖਣਾ ਨਹੀਂ ਬਾਅਦ ਚ। ਉਹ ਕਹਿਣਾ ਦੋਵਾਂ ਨੇ ਇੱਕੋ ਜਿਹਾ ਪਾਤਾ।
ਹਾਂ, ਤੇ ਬਾਕੀ ਚਲੋ, ਤੇ thank you ਤੁਹਾਡਾ ਸਾਰਿਆਂ ਦਾ, ਧੰਨਵਾਦ, ਤੁਸੀਂ ਇੰਨਾ ਪਿਆਰ ਦਿੰਦੇ ਜੇ
ਇੰਨਾ ਪਿਆਰ ਕਰਦੇ ਸੱਚੀ
ਹਾਂ,
ਤੇ ਸਤਿਕਾਰ
ਮੁੱਚੀ।
ਬਾਕੀ ਇਹ ਵੀ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਆ Anhadh Gill Vlogs ਨੂੰ ਜ਼ਰੂਰ ਕਰਿਓ।
ਦਿੰਦੇ ਜੇ। ਹਾਂ, ਤੇ ਇਹੀ ਤੁਹਾਨੂੰ ਇਦਾਂ ਮਿਲਦੇ ਰਵਾਂਗੇ ਦੋਵੇਂ ਚੈਨਲਾਂ ਦੇ ਉੱਤੇ, ਅਨਹਦ ਆਰਟਸ ਬੁਟੀਕ ਚੈਨਲ ਤੇ ਤੇ Anhadh Gill Vlog channel ਦੇ ਉੱਤੇ ਆਪਾਂ ਤੁਹਾਨੂੰ ਵੀਡੀਓ ਲੈ ਕੇ ਆਉਂਦੇ ਰਵਾਂਗੇ ਤੇ ਇਦਾਂ ਹੀ ਪਿਆਰ ਸਤਿਕਾਰ ਦਿੰਦੇ ਰਹੋ। ਤੇ ਬਾਕੀ ਫੇਰ ਮਿਲਾਂਗੇ ਤੁਹਾਨੂੰ ਆਪਾਂ ਨਵੇਂ ਚੈਨਲ ਦੇ ਵਿੱਚ ਮਿਲਾਂਗੇ, ਪਰ ਥੋੜੇ ਟਾਈਮ ਬਾਅਦ।
ਹਾਂ, ਅਜੇ ਨਹੀਂ।
ਬਾਅਦ ਹਾਂ, ਬਣਾਵਾਂਗੇ ਜ਼ਰੂਰ ਥੋੜੇ ਟਾਈਮ ਬਾਅਦ।
ਤੇ ਇਹ ਕਨਫਿਊਜ਼ਨ ਆਪਣੀ ਕਲੀਅਰ ਹੋ ਗਈ ਹੈ ਜੀ,
ਹਾਂਜੀ।
ਹਾਂਜੀ,
ਤੇ ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਜਾਣੇ ਜਿਹੜੇ ਜੇ ਉਹਨੂੰ ਮਤਲਬ ਕਲੀਅਰ ਹੋਈ ਗਈ ਹੋਊਗੀ ਆਲਮੋਸਟ ਸਾਰਿਆਂ ਦੀ।
ਹਾਂਜੀ।
ਹਾਂ, ਵੀ ਜਿਨ੍ਹਾਂ ਨੂੰ ਕਨਫਿਊਜ਼ਨ ਹੈਗੀ ਉਹਨਾਂ ਦੀ ਵੀ ਕਲੀਅਰ ਹੋ ਗਈ ਹੁਣ।
ਹਾਂ, ਤੇ ਚਲੋ ਮਿਲਦੇ ਹਾਂ ਫਿਰ ਤੁਹਾਨੂੰ ਆਪਾਂ ਨਵੀਆਂ ਵੀਡੀਓ, ਨਵੇਂ ਬਲੌਗ ਦੇ ਵਿੱਚ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।